ਸਤਿ ਸ਼੍ਰੀ ਅਕਾਲ ਜੀ, IndiaNews Punjab ਦੇ ਵਿੱਚ ਇਹ ਸ਼ਾਂਤ ਮੈਂ ਇਸ ਵੇਲੇ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਿਆਸੀ ਧਿਰਾਂ ਵੱਲੋਂ ਕਮਰ ਕੱਸੇ ਜਾ ਚੁੱਕੇ ਨੇ, ਉੱਥੇ ਹੀ ਦਲ ਬਦਲੀਆਂ ਦਾ ਦੌਰ ਵੀ ਜਾਰੀ ਹੈ। ਜਿਨ੍ਹਾਂ ਲੋਕਾਂ ਤੋਂ ਵੋਟਾਂ ਲੈਣ ਵਾਸਤੇ ਸਿਆਸੀ ਪਾਰਟੀਆਂ, ਸਿਆਸੀ ਆਗੂ ਵੱਖ-ਵੱਖ ਪੈਂਤੜੇ ਵਰਤ ਰਹੇ ਆ, ਤਾਂ ਜਾਣਾਂਗੇ ਉਹਨਾਂ ਲੋਕਾਂ ਦੀ ਰਾਏ ਕਿ ਇਹਨਾਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਦਿਲ ਅਤੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ। ਕੁਝ ਦੁਕਾਨਦਾਰ ਵੀ ਨੇ ਤੁਹਾਡੇ ਚਾਰੇ ਪਾਸੇ, ਇੱਕ ਵਾਰ ਦਿਖਾ ਦਈਏ, ਕੁਝ ਰਾਹਗੀਰਾਂ ਨਾਲ ਵੀ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਸੁਖਵੰਤਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮਦਰਸਾ।
ਵੀਰ ਜੀ, ਵੋਟਾਂ ਚੱਲ ਰਹੀਆਂ, ਸੀਜ਼ਨ ਹੈ, ਵੋਟ ਬਣੀ ਹੋਈ ਹੈ ਤੁਹਾਡੀ?
ਹਾਂਜੀ।
ਕਿਹੜੀ ਪਾਰਟੀ ਨੂੰ ਲੱਗਦਾ ਤੁਹਾਨੂੰ ਪਾਈ ਜਾਵੇ ਵੋਟ?
ਕੁਛ ਨਹੀਂ ਕਹਿ ਸਕਦੇ।
ਕੀ ਗੱਲ, ਦਬੇ ਦਬੇ ਕਿਉਂ ਆ, ਜਿੱਥੇ ਪਹਿਲਾਂ ਵੋਟਾਂ ਪਾਈਆਂ ਸੀ?
ਨਹੀਂ ਨਹੀਂ ਨਹੀਂ, ਉੱਥੇ ਨਹੀਂ ਕੰਮ ਚੰਗਾ।
ਜੀ, ਲੋਕਾਂ ਨੇ ਪ੍ਰੋਪਰ ਕੁਝ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ, ਤਾਂ ਦੂਜੇ ਪਾਸੇ ਕੁਝ ਦੁਕਾਨਦਾਰ ਵੀ ਬੈਠੇ ਆ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬ੍ਰਦਰ, ਕੀ ਨਾਮ ਹੈ?
ਅਸ਼ੋਕ ਕੁਮਾਰ।
ਵੋਟ ਬਣੀ ਹੈ ਜੀ?
ਨਹੀਂ, ਵਧੀਆ ਜੀ।
ਹੈਗਾ ਜੋਸ਼ ਵੋਟਾਂ ਨੂੰ ਲੈ ਕੇ?
ਹੈਗਾ ਜੀ।
ਕਿਹੋ ਜਿਹੀਆਂ ਉਮੀਦਾਂ ਰੱਖਦੇ ਹੋ ਜਿਨ੍ਹਾਂ ਲੋਕਾਂ ਨੂੰ ਤੁਸੀਂ ਵੋਟਾਂ ਪਾਉਣੀਆਂ?
ਠੀਕ ਠਾਕ।
ਕੀ ਮੰਗਾਂ ਕੀ ਲੱਗਦੀਆਂ, ਮੰਗਾਂ ਕੀ ਹੈ ਅੱਜ ਕੱਲ, ਕੀ ਲੱਗਦਾ ਵੀ ਕੀ ਪੂਰਾ ਕਰਨ ਸਿਆਸੀ ਆਗੂ?
ਬਸ ਠੀਕ ਹੈ ਜੀ।
ਠੀਕ ਹੈ, ਧੰਨ ਜੀ।
ਚਾਹ ਪੀ ਲਓ।
ਬ੍ਰਦਰ, ਵੀਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੁਕਤਸਰ ਦੇ ਹੀ ਆ ਪਿੰਡ ਆ, ਡਰਾਈਵਰੀ ਕਰਦੇ।
ਕੀ ਕੰਮ ਕਰਦੇ ਹੋ? ਵੀਰੇ, ਵੋਟ ਪਾਉਂਗੇ?
ਵੋਟ ਪਾਵਾਂਗੇ ਕੋਈ ਜਿੱਧਰ ਕਹਿਣਗੇ ਉਧਰ ਹੀ ਪਾ ਦਾਂਗੇ।
ਕਿਹਨਾਂ ਨੂੰ ਪਾਉਂਗੇ? ਨਹੀਂ, ਕਿਸੇ ਦੇ ਕਹਿਣ ਤੇ ਪਾਉਣੇ ਹੋਏ ਤੇ ਇਹੀ ਤਾਂ ਆਪਣਾ ਆਪਦਾ ਫੈਸਲਾ ਹੁੰਦਾ।
ਨਹੀਂ, ਜਿਹੜਾ ਕੋਈ ਕੰਮ ਕੋਈ ਕੋਈ ਕਰੂ ਆਪਣਾ ਫੇਰ ਹੀ ਉਧਰ ਹੀ ਫਾਇਦਾ ਜੀ।
ਹੁਣ ਤੱਕ ਲੱਗਦਾ ਵੀ ਕਿਸੇ ਨੇ ਸੁਣਵਾਈ ਕੀਤੀ ਹੈ, ਕੋਈ ਕੰਮ ਕੀਤੇ ਆ ਤੁਹਾਡੇ?
ਹਜੇ ਤੱਕ ਤਾਂ ਕੋਈ ਸੁਣਾਈ ਨਹੀਂ ਆਈ।
ਮੰਗਾਂ ਕੀ ਹੈ, ਕੀ ਲੱਗਦਾ ਵੀ ਕਿਹੜੀਆਂ ਚੀਜ਼ਾਂ ਸਿਆਸੀ ਆਗੂ ਪੂਰੀਆਂ ਕਰਕੇ ਦੇਣ?
ਲੋੜ ਵੇਲੇ ਕੰਮ ਨਹੀਂ ਆਉਂਦੇ, ਮੁੜ ਕੇ ਫਿਰ ਭਕਾਈ ਕਰਾਉਂਦੇ ਰਹਿੰਦੇ ਆ, ਫਾਇਦਾ ਕੀ?
ਸਿੱਖਿਆ ਸਿਹਤ ਬਾਰੇ ਜੋ ਚੱਲ ਰਿਹਾ ਪੰਜਾਬ 'ਚ, ਸੰਤੁਸ਼ਟ ਹੋ ਇਹਨੂੰ ਲੈ ਕੇ?
ਹਾਂਜੀ।
ਕੋਈ ਹੋਰ ਤੁਸੀਂ ਸੁਨੇਹਾ ਦੇਣਾ ਚਾਹੋ ਸਿਆਸੀ ਆਗੂਆਂ ਨੂੰ, ਆਮ ਲੋਕਾਂ ਨੂੰ?
ਕੰਮ ਆਉਂਦੇ ਰਹਿਣ ਟਾਈਮ ਸਿਰ ਤੇ ਵੋਟ ਤਾਂ ਜਿਹਨੂੰ ਆਖਾਂ ਪਾ ਦਾਂਗੇ, ਜਿਹੜਾ ਕੰਮ ਆਊਗਾ ਉਸ ਵੋਟ ਤਾਂ ਉਸੇ ਨੂੰ ਪਊਗੀ।
ਬਿਲਕੁਲ ਜੀ, ਬੇਸ਼ੱਕ ਲੋਕ ਸਪਸ਼ਟ ਤੌਰ ਤੇ ਕੁਝ ਨਹੀਂ ਕਹਿ ਰਹੇ, ਪਰ ਲੋਕਾਂ ਨੇ ਦਬੀ ਜ਼ਬਾਨ ਵਿੱਚ ਇਹ ਆਖਿਆ ਹੈ ਕਿ ਜੋ ਲੋਕ ਇਹਨਾਂ ਦੇ ਕੰਮ ਆਉਣਗੇ ਉਹਨਾਂ ਨੂੰ ਵੋਟਾਂ ਪਾਈਆਂ ਜਾਣਗੀਆਂ। ਦੂਜੇ ਪਾਸੇ ਅਸੀਂ ਤੁਹਾਡੇ ਤੱਕ ਇੱਕ ਦ੍ਰਿਸ਼ ਲੈ ਕੇ ਜਾਵਾਂਗੇ ਸਿਵਲ ਹਸਪਤਾਲ ਦਾ, ਇੱਕ ਹੋਰ ਆ ਰਹੇ ਆ। ਬਾਈ ਜੀ, ਇੱਕ ਮਿੰਟ ਸਮਾਂ ਦਿਓ। ਵੀਰੇ, ਕੀ ਨਾਮ ਹੈ ਤੁਹਾਡਾ? ਉਰੇ ਆ ਜਾਓ।
ਅਨਿਲ ਕੁਮਾਰ ਜੀ।
ਹਾਂਜੀ, ਕੀ ਨਾਮ ਹੈ?
ਅਨਿਲ ਕੁਮਾਰ।
ਅਨਿਲ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪਟਨਾ ਸੇ।
ਪਟਨਾ ਦੇ। ਵੋਟ ਕਿੱਥੇ ਬਣੀ ਹੋਈ ਹੈ, ਪੰਜਾਬ 'ਚ ਕਿ ਪਟਨਾ 'ਚ?
ਨਹੀਂ, ਪਟਨਾ ਹੀ ਬਣੀ ਹੈ ਜੀ।
ਲੋਕ ਸਭਾ ਦੀ ਹੁਣ VOTING ਹੋਣੀ ਹੈ, ਕੀ ਸੋਚ ਕੇ ਵੋਟ ਪਾਉਂਗੇ, ਕੀ ਮੰਗ ਹੈ ਤੁਹਾਡੀ, ਕੀ ਚਾਹੁੰਦੇ ਹੋ ਵੀ ਵੋਟ ਪਾਈਏ ਤਾਂ ਤੁਹਾਨੂੰ ਮਿਲੇ?
ਹਾਂਜੀ। ਇਹੀ ਚਾਹੁੰਦੇ ਆ ਜੀ, ਜਿਵੇਂ ਅਸੀਂ ਪਰਦੇਸੀ ਹੈਗੇ ਆ, ਠੀਕ ਹੈ ਨਾ, ਇੱਥੇ ਸਾਨੂੰ ਸਭ ਕੁਝ ਜਿਵੇਂ ਕੰਮ ਕੁਮ ਕਰਦੇ ਆ, ਵਧੀਆ ਕਰਦੇ ਆ, ਸਾਨੂੰ ਕੋਈ ਉਹ ਨਹੀਂ ਹੈ ਜਿਵੇਂ, ਠੀਕ ਹੈ ਨਾ, ਨਹੀਂ ਐ ਨਹੀਂ ਸੋਚਦੇ ਜਿਵੇਂ ਪਰਦੇਸੀ ਹੈਗੇ ਆ, ਮਿਲ ਜੁਲ ਕੇ ਰਹਿਣਾ ਚਾਹੁੰਦੇ ਆ, ਉਵੇਂ ਜਾਂ ਕੋਈ ਹੋਵੇ ਉਹਨਾਂ ਨੂੰ ਵੋਟ ਪਾਉਂਗੇ ਅਸੀਂ।
ਜੀ। ਹੁਣ ਦੇ ਸਿਆਸੀ ਸਿਸਟਮ ਤੋਂ ਸੰਤੁਸ਼ਟ ਹੋ ਕਿ ਨਹੀਂ?
ਫਿਲਹਾਲ ਤਾਂ ਠੀਕ ਹੈ ਜਿਵੇਂ। ਹਾਂਜੀ।
ਕਿਹਨੂੰ ਪਾਉਂਗੇ ਵੋਟ? ਬੜੇ ਖੁਸ਼ ਲੱਗ ਰਹੇ ਹੋ।
ਹਾਂਜੀ।
ਕਿਹਨੂੰ ਪਾਉਂਗੇ ਵੋਟ ਫਿਰ?
ਉੱਥੇ ਤਾਂ ਸਾਡੇ ਹੈਗੇ ਆ ਨਿਤੀਸ਼ ਕੁਮਾਰ, ਬੀਜੇਪੀ, ਉਹਨਾਂ ਨੂੰ ਹੀ ਪਾਉਂਗੇ।
ਜੀ, ਬੀਜੇਪੀ ਨੂੰ ਹੀ ਪਾਉਂਗੇ।
ਹਾਂਜੀ ਹਾਂਜੀ।
ਧੰਨਵਾਦ ਜੀ।
ਠੀਕ ਹੈ।
ਸਿਰਫ ਇਹੀ ਇੱਕ ਚਿਹਰੇ ਮਿਲੇ ਸੀ ਜਿਨ੍ਹਾਂ ਨੇ ਦੱਸਿਆ ਹੈ ਕਿ ਉਹ ਇਸ ਧਿਰ ਨੂੰ ਵੋਟ ਪਾਉਣਗੇ। ਮਾਤਾ ਜੀ ਵੀ ਖੜੇ ਹੈ। ਮਾਂ ਜੀ, ਸਤਿ ਸ਼੍ਰੀ ਅਕਾਲ। ਮਾਤਾ ਜੀ, ਕੀ ਨਾਮ ਹੈ?
ਮੈਨੂੰ ਵੀਰੇ ਕਾਲਜ ਚਾਹੀਦਾ ਵੇ।
ਹੈਂ?
ਨਹੀਂ, ਮੈਂ ਤਾਂ ਕੁਛ ਨਹੀਂ ਲਿਆ ਹੈਗਾ ਇਹਨਾਂ ਦਾ।
ਨਹੀਂ ਮਾਤਾ, ਨਹੀਂ ਮਾਤਾ, ਸਿਆਸੀ ਲੋਕਾਂ ਤੋਂ ਕੀ ਚਾਹੁੰਦੇ ਹੋ, ਤੁਹਾਨੂੰ ਕੀ ਕਰਕੇ ਦੇਣ?
ਕੁਛ ਨਹੀਂ ਵੀਰੇ, ਨਹੀਂ ਨਹੀਂ ਵੀਰੇ, ਉਹ ਨਹੀਂ ਵੀਰੇ, ਤੂੰ ਬਦਲਾ।
ਆਪਦੇ ਕੰਮ ਤੋਂ ਸੰਤੁਸ਼ਟ ਹੋ? ਵੋਟ ਬਣੀ ਹੈ? ਮਾਤਾ ਜੀ ਉਲਝ ਰਹੇ ਆ। ਵੀਰ ਜੀ, ਇੱਕ ਮਿੰਟ ਟਾਈਮ ਦਓਗੇ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅਸੀਂ ਲੰਡੇ ਰੋਡੇ ਪਿੰਡ ਆਈ ਮੁਕਤਸਰ ਕੋਲੇ।
ਵੀਰ ਜੀ, ਸਿਆਸੀ ਲੋਕਾਂ ਨੂੰ ਆਪਾਂ ਵੋਟਾਂ ਪਾਉਣੇ ਆ, ਕੀ ਚਾਹੁੰਦੇ ਹੋ ਵੀ ਇਹੋ ਜਿਹੇ ਕਿਹੜੇ ਕੰਮ ਕਰਨ ਜਿਹਦੇ ਵੱਟੇ ਆਪਣੇ ਤੋਂ ਉਹ ਵੋਟਾਂ ਲੈਂਦੇ ਆ?
ਹਾਂਜੀ। ਬਸ ਕੰਮ ਜੀ ਰੁਜ਼ਗਾਰ ਦੇਣ ਬਸ ਬੱਚਿਆਂ ਨੂੰ ਤੇ ਬਸ ਆਹ ਰੁਜ਼ਗਾਰ ਵੀ ਕੰਮ ਕਰਨ ਵਧੀਆ ਵਿਕਾਸ ਹੋਵੇ।
ਜੀ
ਮੁਕਤਸਰ ਦਾ ਵਿਕਾਸ ਨਹੀਂ ਹੋਇਆ ਗਾ।
ਜੀ, ਤੁਸੀਂ ਜਾਓਗੇ ਵੋਟ ਪਾਉਣ?
ਸੜਕਾਂ ਬਣਨ ਵਧੀਆ ਵਿਕਾਸ ਹੋਵੇ। ਹਾਂਜੀ।
ਜੀ, ਧੰਨਵਾਦ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹਰਜੀਤ ਕੌਰ ਜੀ।
ਵੋਟ ਪਾ ਰਹੇ ਹੋ ਜੀ? ਹਰ ਪਹਿਲਾਂ ਵੀ ਪਾਉਣੇ ਹੋ ਵੋਟ?
ਹਾਂਜੀ। ਹਾਂਜੀ, ਪਹਿਲਾਂ ਅਸੀਂ ਅਕਾਲੀ ਦਲ ਨੂੰ ਪਾਉਂਦੇ ਹਾਂ, ਹਰੇਕ ਵਾਰ ਉਹੀ ਚੁਣਦੇ, ਉਹੀ ਸਾਡੀ ਫੇਵਰੇਟ ਪਾਰਟੀ ਹੈ ਜੀ। ਤੇ ਹਾਂ, ਅਸੀਂ ਨਹੀਂ ਪਾਈ, ਬਦਲਾਅ ਤਾਂ ਦੇਖਿਆ ਸੀ ਪਰ ਬਦਲਾਅ ਆਇਆ ਕੋਈ ਨਹੀਂ ਗਾ।
ਇਸ ਵਾਰ ਬਦਲਾਅ ਦੇਖਿਆ ਸੀ ਲੋਕਾਂ ਨੇ ਜੀ?
ਨਸ਼ਾ ਵੀ ਵੱਧ ਗਿਆ, ਸਭ ਕੁਛ ਵੱਧ ਗਿਆ, ਬੇਰੁਜ਼ਗਾਰੀ ਵੱਧ ਗਈ, ਰਿਸ਼ਵਤ ਵੱਧ ਗਈ, ਉਦੋਂ ਵੀ ਜ਼ਿਆਦਾ ਲੁੱਟ ਖੋਹ ਵੱਧ ਗਈ, ਲੋਕਾਂ ਦੇ ਵਿੱਚ ਪਿਆਰ ਖਤਮ ਹੋ ਗਿਆ ਇਸ ਚੀਜ਼ ਦੇ ਨਾਲ, ਜਦੋਂ ਨਸ਼ਾ ਵੱਧ ਗਿਆ, ਲੁੱਟ ਖੋਹ ਵੱਧ ਗਈ ਤੇ ਹਾਂ, ਕਿਸਾਨ ਸੜਕਾਂ ਤੇ ਰੁਲੀ ਜਾਂਦੇ। ਕਿਸਾਨਾਂ ਨੂੰ ਵੀ ਆਪਦੇ ਹੱਕ ਮਿਲਣੇ ਚਾਹੀਦੇ, ਗਰੀਬਾਂ ਨੂੰ ਵੀ ਆਪਦੇ ਹੱਕ ਮਿਲਣੇ ਚਾਹੀਦੇ, ਸਭ ਨੂੰ ਹੱਕ ਮਿਲਣੇ ਚਾਹੀਦੇ।
ਜੀ, ਬਹੁਤ ਵਧੀਆ ਲੱਗਿਆ ਭੈਣ ਜੀ ਤੁਹਾਡੇ ਨਾਲ ਗੱਲ ਕਰਕੇ। ਵੀ ਜੀ ਇੱਕ ਹੋਰ ਜੁੜੇ ਆ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਜੇ?
ਕੋਟਕਪੂਰ ਆਏ ਵੀਰੇ।
ਇੱਥੇ ਕਿਸ ਕੰਮ ਲਈ ਪਹੁੰਚੇ ਸੀ?
ਇਹ ਮੇਰੀ ਬੇਟੀ ਆਈ ਹੈ ਜੀ, ਆਪਰੇਸ਼ਨ ਵੱਡਾ ਕਰਾਉਣਾ ਬੱਚੇ ਵਾਲਾ।
ਕੀ ਆਪਰੇਸ਼ਨ ਕਰਾਉਣਾ?
ਹਾਂਜੀ।
ਇਹ ਸਹੂਲਤ ਤੁਹਾਨੂੰ ਕੋਟਕਪੂਰਾ ਨਹੀਂ ਮਿਲੀ ਸੀ?
ਸਾਨੂੰ ਕੁਛ ਵੀ ਨਹੀਂ ਮਿਲਦਾ ਵੀਰੇ, ਨਾ ਸਾਡਾ ਕਾਰਡ ਬਣਿਆ, 15 ਸਾਲ ਹੋ ਗਏ ਘਰ ਵਾਲੇ ਮਰੇ ਨੂੰ, ਸਾਡਾ ਕੋਈ ਬਣਾਇਆ ਨਹੀਂ ਪ੍ਰੂਫ।
ਵੋਟ ਪਾਉਣੇ ਹੋ ਹਰ ਵਾਰੀ?
ਵੋਟ ਪਾਉਣੇ।
ਸਿਆਸੀ ਆਗੂਆਂ ਨੂੰ ਨਹੀਂ ਕਿਹਾ ਜਾ ਕੇ ਕਦੇ ਵੀ ਤੁਹਾਨੂੰ ਵੋਟਾਂ ਪਾਉਣੇ ਆ, ਸਾਨੂੰ ਆ ਚੀਜ਼ਾਂ ਲੈ ਕੇ ਦਿਓ?
ਅਸੀਂ ਤਾਂ ਬਹੁਤ ਕਹਿ ਵੀਰੇ, ਕੋਈ ਗੱਲ ਮੰਨੀ ਨਹੀਂ ਸਾਡੀ ਤਾਂ।
ਹੁਣ ਵੀ ਵੋਟਾਂ ਡੇਢ ਮਹੀਨਾ ਰਹਿ ਗਿਆ, ਪਾਉਂਗੇ ਜਾ ਕੇ?
ਨਾ, ਇਹ ਤਾਂ ਕਿਸੇ ਨੂੰ ਨਹੀਂ ਪਾਉਣਾ ਨਾ, ਪਾਉਣੀ ਨਹੀਂ, ਪਾਉਣੀ।
ਕਿਸੇ ਨੂੰ ਵੀ ਨਹੀਂ ਪਾਉਣੀ। ਧੰਨਵਾਦ ਜੀ। ਖਾਲਸਾ ਜੀ, ਇੱਕ ਮਿੰਟ ਸਮਾਂ ਦਿਓ ਸਾਨੂੰ, ਸਿਰਫ ਇੱਕ ਮਿੰਟ ਲਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਖਾਲਸਾ ਜੀ, ਕੀ ਨਾਮ ਹੈ ਤੁਹਾਡਾ?
ਬੁੱਧ ਸਿੰਘ।
ਕੀ ਜੀ?
ਬੁੱਧ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੋ?
ਇੱਥੇ 3 ਨੰਬਰ ਨਾਕੇ ਤੋਂ, ਕਾਰ ਸੇਵਾ ਵਾਲੇ।
ਵੋਟਾਂ ਪਾਉਣੇ ਹੋ ਹਰ ਵਾਰੀ?
ਹਾਂ ਜੀ।
ਕੀ ਸੋਚਦੇ ਹੋ ਵੀ ਸਿਆਸਤਦਾਨ ਕੀ ਕਰਨ?
ਕਰਨਾ ਕਰਾਉਣਾ ਤਾਂ ਇਹਨਾਂ ਨੇ ਕੀ ਹੈ।
ਇਸ ਵਾਰੀ ਕੀ ਮੰਗਾਂ ਲੱਗਦੀਆਂ? ਅੱਗੇ ਆ ਜਾਓ ਥੋੜਾ ਜਿਹਾ, ਪਿੱਛੇ ਗੱਡੀ ਖੜੀ ਹੈ।
ਅੱਛਾ, ਸਾਡੀ ਤਾਂ ਕੀ ਮੰਗ ਹੈ, ਅਸੀਂ ਤਾਂ ਕੁਝ ਨਹੀਂ ਮੰਗਦੇ।
ਵੀਰ ਜੀ, ਕੀ ਮੰਗ ਹੈ, ਕੀ ਲੱਗਦਾ ਵੀ ਲੋਕਾਂ ਲਈ ਕੀ ਕਰਨ ਲੀਡਰ?
ਵਧੀਆ ਕੰਮ ਕਰਨਾ, ਗਰੀਬ ਗਰੂਬਿਆਂ ਨੂੰ ਸਭ ਨੂੰ ਬਣਦਾ ਹੱਕ ਤੇ।
ਇਸ ਵਾਰ ਜਾਓਗੇ ਵੋਟ ਪਾਉਣ?
ਹਾਂ, ਆਮ ਆਮ ਪਾਰਟੀ ਨੂੰ।
ਕਿਹਨੂੰ ਪਾਉਂਗੇ? ਕੀ ਲੱਗਦਾ ਵੀ ਕਿਹਨਾਂ ਨੇ ਵਧੀਆ ਕੰਮ ਕੀਤਾ? ਜੀ, ਤਾਂ ਲੋਕਾਂ ਦਾ ਰਲਵਾਂ ਮਿਲਵਾਂ ਹੁੰਗਾਰਾ ਹੈ ਵੱਖ-ਵੱਖ ਪਾਰਟੀਆਂ ਵਾਸਤੇ। ਤਾਂ ਅੱਗੇ ਚੱਲਦੇ ਹਾਂ, ਕੁਝ ਹੋਰ ਲੋਕਾਂ ਨਾਲ ਅਸੀਂ ਤੁਹਾਡੀ ਜਿਹੜੀ ਹੈ ਗੱਲਬਾਤ ਕਰਾਵਾਂਗੇ। ਜੀ, ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਸਰ, ਜਿਵੇਂ ਨਾ ਇਹਨੇ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਜੀ, ਕੋਈ ਵਾਅਦਾ ਨਹੀਂ ਪੂਰਾ ਕੀਤਾ ਜੀ।
ਜੀ।
1000 ਰੁਪਇਆ ਲੇਡੀ ਨੂੰ ਦੇਵਾਂਗੇ, ਨਾ ਕੋਈ ਲੇਡੀ ਨੂੰ ਦਿੱਤਾ। ਘਰ ਘਰ ਨੌਕਰੀ, ਨਾ ਕੋਈ ਨੌਕਰੀ ਮਿਲੀ ਆ ਜੀ। ਕੋਈ ਵਾਅਦਾ ਨਹੀਂ ਇਹਨੇ ਪੂਰਾ ਕੀਤਾ ਜੀ, ਵਾਅਦੇ ਤੋਂ ਮੁੱਕਰ ਗਏ।
ਨਹੀਂ ਜੀ, ਜਿਸ ਤਰ੍ਹਾਂ ਕਹਿੰਦੇ ਆ ਵੀ ਇੱਕ ਜੰਮਦਾ ਬੱਚਾ ਰੇਸ ਨਹੀਂ ਜਿੱਤ ਸਕਦਾ, ਉਹ ਕਹਿੰਦੇ ਇੱਕ ਬਚਪਨ ਹੈ, 2 ਸਾਲ ਦੀ ਉਮਰ ਹੋਈ ਹੈ, ਸਮਾਂ ਮਿਲੂਗਾ ਤਾਂ ਹਰ ਚੀਜ਼ ਪੂਰੀ ਕਰਾਂਗੇ।
ਨਹੀਂ, 2 ਸਾਲ ਦਾ
ਲੱਗਦਾ ਵੀ ਸਮਾਂ ਦੇ ਦੇਣਾ ਚਾਹੀਦਾ।
ਮੇਰੇ ਹਿਸਾਬ ਨਹੀਂ ਸਮਾਂ ਦੇਣਾ ਚਾਹੀਦਾ, 2 ਸਾਲ ਬਹੁਤ ਆ ਜੀ, ਕੁਛ ਤਾਂ ਕਰਨਾ ਚਾਹੀਦਾ ਸੀ ਜੀ।
ਜੀ
ਕੁਛ ਨਹੀਂ ਕੀਤਾ ਇਹਨਾਂ ਨੇ ਜੀ।
ਜੀ, ਲੋਕਾਂ ਦੀਆਂ ਮੰਗਾਂ ਨੇ, ਇਤਰਾਜ਼ ਵੀ ਹੈ ਕਿਸਾਨਾਂ ਨੂੰ ਲੈ ਕੇ ਤੇ ਲੋਕਾਂ ਦੇ ਲਟਕੇ ਹੋਏ ਕੰਮਾਂ ਨੂੰ ਲੈ ਕੇ। ਕੁਝ ਹੋਰ ਲੋਕਾਂ ਨਾਲ। ਭੈਣ ਜੀ, 1 ਮਿੰਟ ਟਾਈਮ ਦਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਿਰਫ 1 ਮਿੰਟ ਹੀ ਸਮਾਂ ਲਵਾਂਗੇ ਤੁਹਾਡਾ, ਜ਼ਿਆਦਾ ਨਹੀਂ। ਕੀ ਨਾਮ ਹੈ ਬਾਈ ਜੀ?
ਮਲਕੀਤ ਸਿੰਘ ਭੰਗੇੜੀ ਭੰਗਚੜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਕੀ ਕੰਮ ਕਾਰ ਕਰਦੇ ਹੋ?
ਕੰਮ ਕਰ ਮੈਂ ਤਾਂ ਵਿਹਲੇ, ਮੁੰਡਾ ਵਾਹੀ ਕਰਦਾ ਜੀ।
ਬਾਈ, ਕਿਸਾਨੀ ਨਾਲ ਜੁੜੇ ਹੋਏ ਹੋ, ਹਰੇਕ ਵਾਰ ਵੋਟ ਪਾਉਣੇ ਹੋ ਕਿ ਨਹੀਂ ਪਾਉਂਦੇ?
ਹਾਂਜੀ, ਕਿਸਾਨੀ ਜੁੜਿਆ ਜ਼ਿਮੀਂਦਾਰ। ਪਾਉਣੇ ਵੋਟ ਜੀ, ਹਾਂਜੀ।
ਕੀ ਮੰਗਾਂ ਹੁੰਦੀਆਂ, ਕੀ ਸੋਚ ਕੇ ਵੋਟ ਪਾਉਣੇ ਆ ਆਪਾਂ?
ਵੀ ਮੰਗ ਤਾਂ ਹੁਣ ਸਾਡੀ ਵਧੀਆ ਕਰਤੀ, ਮੇਰਾ ਕਮਰਾ ਆਇਆ ਮਲਕੀਤ ਸਿੰਘ ਨਾਂ ਤੇ ਜੀ, ਸਾਰੇ ਵਧੀਆ ਪੇਮੈਂਟ ਹੋ ਗਈ ਸਾਰੀ।
ਅੱਛਾ ਜੀ, ਕਿਹੜੀ ਸਿਆਸੀ ਧਿਰ ਨੇ ਜਾਂ ਕਿਹੜੀ ਸਰਕਾਰ ਨੇ ਪੇਮੈਂਟ ਕੀਤੀ ਹੈ?
ਹੁਣ ਤਾਂ ਆਮ ਆਦਮੀ ਪਾਰਟੀ ਸਰਕਾਰ ਆ ਮਤਲਬ, ਤੇ ਉਹ ਸੈਂਟਰ ਦਾ ਹਾਂ, ਭਾਜਪਾ ਨਹੀਂ ਮਤਲਬ ਸਾਰਾ ਵੋਟਾਂ ਹੀ ਪਾਉਣੇ ਪਹਿਲਾਂ ਤੋਂ।
ਸੰਤੁਸ਼ਟ ਹੋ ਇਹਨਾਂ ਦੀ ਕਾਰਜਸ਼ੈਲੀ ਤੋਂ? ਕਿਹਨਾਂ ਨੂੰ ਪਾਉਣੇ ਹੋ?
ਪਹਿਲਾਂ ਅਕਾਲੀ ਨੂੰ, ਹੁਣ ਭਾਜਪਾ ਨੂੰ। ਅਕਾਲੀਆਂ ਨਹੀਂ ਪਾਉਂਦੇ, ਭਾਜਪਾ ਨੂੰ।
ਅੱਛਾ, ਹੁਣ ਭਾਜਪਾ ਨੂੰ ਹੀ ਪਾਓਗੇ।
ਹਾਂ, ਭਾਜਪਾ ਨੂੰ, ਹਾਂਜੀ, ਸਾਡੇ ਕਮਰਾ ਦਿੱਤਾ ਜੀ ਸਾਨੂੰ।
ਹੋਰ ਕੀ ਮੰਗਾਂ ਜਿਹੜੀਆਂ ਲੋਕਾਂ ਤੱਕ ਪਹੁੰਚਾਈਆਂ ਜਾਣ?
ਹੋਰ ਮੰਗਾਂ ਹੁਣ ਮੇਰਾ ਥੋੜਾ ਬਿਮਾਰ ਆ ਮੈਂ ਜੀ, ਬਸ ਮੰਗਾਂ ਇਹੀ ਵੀ ਲੋਕਾਂ ਤੇ।
ਜੀ, ਸਿਹਤ ਸਹੂਲਤਾਂ ਮਿਲੀ ਜਾਂਦੀਆਂ ਇੱਥੇ ਪੂਰੀਆਂ?
ਹਾਂ, ਮਿਲੀ ਜਾਂਦੀਆਂ ਵਧੀਆ, ਹਾਂਜੀ ਹਾਂਜੀ।
ਇਹ ਤਾਂ ਭਾਜਪਾ ਨਹੀਂ ਦੇ ਰਹੀ, ਇਹ ਤਾਂ ਆਮ ਆਦਮੀ ਪਾਰਟੀ ਦੇ ਰਹੀ ਆ।
ਹਾਂ, ਥੋੜੀ ਭੀੜ, ਹਾਂ, ਇਹ ਤਾਂ ਆਮ ਆਦਮੀ ਦੇ, ਹਾਂਜੀ, ਥੋੜੀ ਭੀੜ ਜ਼ਿਆਦਾ ਹੀ ਹੈ ਇਸ ਤਰ੍ਹਾਂ ਡਾਕਟਰ ਸਾਹਿਬ ਨੂੰ ਤਰੀਕ ਆ ਕੋਈ ਕਿਵੇਂ ਆ, ਕੁਛ ਜਾਣਾ ਹੈ, ਪਰਚੀਆਂ ਝੋਲੇ ਸਾਡੇ ਕੱਟੀਆਂ ਹੋਈਆਂ, ਕੱਲ ਨੂੰ ਆਵਾਂਗੇ ਜੀ।
ਸੰਤੁਸ਼ਟ ਹੋ ਜੀ? ਕਿਹੋ ਜਿਹੇ ਸੁਧਾਰਾਂ ਦੀ ਮੰਗ ਕਰਦੇ ਹੋ ਵੀ ਕੀ ਸੁਧਾਰ ਹੋ ਸਕਦੇ ਆ ਸਮਾਜ ਵਿੱਚ?
ਵੀ ਚੰਗਾ ਸਮਾਜ ਚੰਗਾ ਹੀ ਕੰਮ ਲਿਆਂਦਾ ਹੈ, ਚੰਗਾ ਸਹੂਲਤਾਂ ਮਿਲਣ ਲੋਕਾਂ ਨੂੰ ਹਾਂਜੀ।
ਜੀ, ਧੰਨਵਾਦ ਜੀ।
ਧੰਨਵਾਦ।
ਕਾਫੀ ਲੋਕ ਸਾਡੇ ਨਾਲ ਜੁੜੇ ਸਨ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ ਜੀ, ਪਿੰਡ ਜੰਡ ਵਾਲਾ ਪਮੇਸ਼ਾ।
ਕਿੱਥੋਂ ਦੇ ਰਹਿਣ ਵਾਲੇ ਹੋ? ਵੀਰ ਜੀ, ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਨਹੀਂ,
ਕਿਹੜੀ ਸਿਆਸੀ ਧਿਰ ਦੇ ਕੰਮਾਂ ਤੋਂ ਜ਼ਿਆਦਾ ਸੰਤੁਸ਼ਟ ਹੋ?
ਅਸੀਂ ਸਾਰੀ ਸਰਕਾਰ, ਕਿਸੇ ਸਰਕਾਰ ਨੂੰ ਵੋਟ ਪਾ ਕੇ ਖੁਸ਼ ਹੀ ਨਹੀਂ ਹੈਗੇ।
ਇਸ ਵਾਰ ਵੋਟ ਪਾਉਣ ਜਾਓਗੇ?
ਨਹੀਂ ਪਾਉਣੀ,
ਇਸ ਵਾਰ ਨਹੀਂ ਪਾਉਂਗੇ?
ਨਹੀਂ ਪਾਉਣੀ।
ਇੱਕ ਨੋਟਾ ਦਾ ਬਟਨ ਵੀ ਹੁੰਦਾ ਪਾਉਣ ਵਾਸਤੇ ਵੋਟਾਂ, ਨੋਟਾ ਦਾ ਦੱਬ ਦੇਣਾ ਚਾਹੀਦਾ।
ਉਹ ਨੱਪ ਦਿਆਂਗੇ। ਸਾਡੇ ਪਿੰਡਾਂ 'ਚ ਬਾਈਕਾਟ ਹੈ ਜ਼ਿਮੀਂਦਾਰਾਂ ਦਾ,
ਨਹੀਂ, ਸਾਰੀਆਂ ਸਿਆਸੀ ਧਿਰਾਂ ਦਾ ਜਾਂ ਕਿਸੇ ਇੱਕ ਦਾ ਹੀ?
ਸਾਰੀਆਂ ਦਾ ਹੀ ਬਾਈਕਾਟ ਸਾਰੀਆਂ ਨੇ ਕੀਤਾ ਜੀ।
ਸਿਆਸੀ ਧਿਰਾਂ ਦਾ ਬਾਈਕਾਟ ਕੀਤਾ ਗਿਆ। ਕੀ ਮੰਗਾਂ ਜਿਨ੍ਹਾਂ ਨੂੰ ਲੈ ਕੇ ਬਾਈਕਾਟ ਕੀਤਾ ਗਿਆ ਨਹੀਂ ਪੂਰੀ ਹੋ ਰਹੀ?
ਸਾਨੂੰ ਬੇਰੁਜ਼ਗਾਰੀ, ਮੈਂ ਬੀਏ ਕੀਤੀ ਆ, ਦੁੱਧ ਦਾ ਕੰਮ ਕਰਨਾ, ਦਿਹਾੜੀ ਮਿਹਨਤ ਕਰਨੇ ਆ, ਕਿਸਾਨ ਸਾਡੇ ਖਰਚੇ ਪੂਰੇ ਨਹੀਂ ਹੁੰਦੇ, ਮਹਿੰਗਾਈ ਬਹੁਤ ਜ਼ਿਆਦਾ ਹੋਈ ਪਈ, ਗਰੀਬੀ ਬਹੁਤ ਜ਼ਿਆਦਾ ਹੋਈ ਪਈ, ਖਰਚੇ ਵਧੇ ਪਏ ਨੇ, ਕਾਰੋਬਾਰਾਂ 'ਚ ਬਰਕਤਾਂ ਨਹੀਂ ਗੀਆਂ, ਧੱਕੇ ਖਾਂਦੇ ਫਿਰਨੇ ਆ, ਬੇਰੁਜ਼ਗਾਰ ਪੜ੍ਹ ਲਿਖ ਕੇ ਬੱਚੇ ਬਾਹਰ ਭੇਜੀ ਜਾਂਦੇ ਆ। ਸਾਨੂੰ ਕਿਸੇ ਸਰਕਾਰ ਤੋਂ ਸੰਤੁਸ਼ਟੀ ਨਹੀਂ ਹੈਗੀ, ਅਸੀਂ ਕਿਸੇ ਸਰਕਾਰ ਨੂੰ ਵੋਟ ਨਹੀਂ ਪਾਉਣੀ।
ਬਿਲਕੁਲ ਜੀ, ਲੋਕਾਂ ਨੇ ਆਪਣੀ ਵੱਖੋ ਵੱਖਰੀ ਰਾਏ ਦਿੱਤੀ ਹੈ। ਤਾਂ ਲੋਕ ਜਿਹੜੇ ਸਰਕਾਰ ਤੋਂ ਨਾ ਖੁਸ਼ ਵੀ ਪ੍ਰਤੀਤ ਹੋ ਰਹੇ ਹੈ, ਲੋਕਾਂ ਨੇ ਆਪਣੀਆਂ ਗੱਲਾਂ ਨੂੰ ਬਿਲਕੁਲ ਜਾਇਜ਼ ਦੱਸਿਆ ਹੈ। ਦੱਸ ਦਈਏ ਕਿ IndiaNews Punjab ਦਾ ਇਹ ਪ੍ਰੋਗਰਾਮ ਕਿਸੇ ਵੀ ਤਰ੍ਹਾਂ ਨਾਲ ਪ੍ਰਾਇਰ ਪ੍ਰੈਪਰੇਸ਼ਨ ਨਹੀਂ ਕੀਤੀ ਗਈ ਸੀ। ਅਸੀਂ ਡਾਇਰੈਕਟ ਬਿਨਾਂ ਕਿਸੇ ਵਿਅਕਤੀ ਨਾਲ ਜਾਣ ਪਹਿਚਾਨ ਤੋਂ ਬਿਲਕੁਲ ਡਾਇਰੈਕਟ ਇਹ ਪ੍ਰੋਗਰਾਮ ਹੈ ਜਿਹੜਾ ਰਿਕਾਰਡ ਕੀਤਾ ਹੈ, ਤਾਂ ਜੋ ਲੋਕਾਂ ਦੀਆਂ ਮੰਗਾਂ ਨੂੰ ਸਿਆਸਤਦਾਨਾਂ ਤੱਕ ਇਨ ਬਿਨ ਪਹੁੰਚਾਇਆ ਜਾ ਸਕੇ। ਕੈਮਰਾ ਪਰਸਨ ਗੁਰਮੀਤ ਦੇ ਨਾਲ AS Shant, India news Punjab, Shri Muktsar Sahib.